ਦੇਖੋ, ਅੱਜ ਮਾਨਯੋਗ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਅਸਤੀਫੇ ਦੀ ਗੱਲ ਕੀਤੀ ਹੈ, ਤਾਂ ਇਹ ਗੱਲ ਤੇ ਸਾਬਿਤ ਹੋ ਗਈ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਨਾ ਕੋਈ ਸੱਤਾ ਦਾ, ਨਾ ਕੋਈ ਕੁਰਸੀ ਦਾ ਲਾਲਚ ਹੈ ਔਰ ਲੋਕ ਜਿਹੜੇ ਡੈਮੋਕ੍ਰੇਸੀ 'ਚ ਤੈਅ ਕਰਦੇ ਆ, ਜਿਹੜੇ ਲੋਕ, ਲੋਕਾਂ ਦੀ ਜਿਹੜੀ ਤਾਕਤ ਹੈ, ਉਹਨਾਂ ਨੂੰ ਤਰਜੀਹ ਉਹਨਾਂ ਨੇ ਦਿੱਤੀ ਹੈ। ਔਰ ਬੀਜੇਪੀ ਦੇ ਤਮਾਮ ਝੂਠੇ ਐਲੀਗੇਸ਼ਨ, ਸਾਜ਼ਿਸ਼ਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਦੀ ਕਚਹਿਰੀ ਜਾਊਂਗਾ, ਲੋਕ ਜੇ ਮੈਂ ਇਮਾਨਦਾਰ ਹੋਇਆ ਤਾਂ ਮੈਨੂੰ ਵੋਟ ਪਾ ਦਿਓ, ਜੇ ਮੈਂ ਕੋਈ ਗੁਨਾਹਗਾਰ ਹਾਂ ਤਾਂ ਮੈਨੂੰ ਨਾ ਵੋਟ ਪਾਇਓ। ਇਸ ਤੋਂ ਡੇਅਰਿੰਗ, ਇਸ ਤੋਂ ਜ਼ਿੰਮੇਵਾਰ, ਇਸ ਤੋਂ ਜਵਾਬਦੇਹ, ਇਸ ਤਰ੍ਹਾਂ ਦੀ ਮੌਜੂਦਾ ਜਿਹੜੀ ਦੇਸ਼ ਦੀ ਰਾਜਨੀਤੀ 'ਚ ਲੀਡਰਸ਼ਿਪ ਦਿਖਦੀ ਨਹੀਂ ਹੈ। ਐਗਜ਼ੈਂਪਲਰੀ ਲੀਡਰਸ਼ਿਪ ਉਹਨਾਂ ਨੇ ਅੱਜ ਸੈੱਟ ਕੀਤੀ ਹੈ ਔਰ ਸਾਨੂੰ ਤੇ ਪਹਿਲਾਂ ਹੀ ਭਰੋਸਾ ਸੀ, ਦਿੱਲੀ ਦੇ ਲੋਕ ਵੀ ਜਿਹੜਾ ਆ ਬਹੁਤ ਵੱਡੇ ਮੈਂਡੇਟ ਨਾਲ ਉਹਨਾਂ ਨੂੰ ਫੇਰ ਅਗਲੀ ਵਾਰ ਆਸ਼ੀਰਵਾਦ ਦੇ ਕੇ ਮੁੱਖ ਮੰਤਰੀ ਬਣਾਉਣਗੇ। ਦੇਖੋ, ਅੱਜ ਮਾਨਯੋਗ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਅਸਤੀਫੇ ਦੀ ਗੱਲ ਕੀਤੀ ਹੈ, ਤਾਂ ਇਹ ਗੱਲ ਤੇ ਸਾਬਿਤ ਹੋ ਗਈ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਨਾ ਕੋਈ ਸੱਤਾ ਦਾ, ਨਾ ਕੋਈ ਕੁਰਸੀ ਦਾ ਲਾਲਚ ਹੈ ਔਰ ਲੋਕ ਜਿਹੜੇ ਡੈਮੋਕ੍ਰੇਸੀ 'ਚ ਤੈਅ ਕਰਦੇ ਆ, ਜਿਹੜੇ ਲੋਕ, ਲੋਕਾਂ ਦੀ ਜਿਹੜੀ ਤਾਕਤ ਹੈ, ਉਹਨਾਂ ਨੂੰ ਤਰਜੀਹ ਉਹਨਾਂ ਨੇ ਦਿੱਤੀ ਹੈ। ਔਰ ਬੀਜੇਪੀ ਦੇ ਤਮਾਮ ਝੂਠੇ ਐਲੀਗੇਸ਼ਨ, ਸਾਜ਼ਿਸ਼ਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਦੀ ਕਚਹਿਰੀ ਜਾਊਂਗਾ, ਲੋਕ ਜੇ ਮੈਂ ਇਮਾਨਦਾਰ ਹੋਇਆ ਤਾਂ ਮੈਨੂੰ ਵੋਟ ਪਾ ਦਿਓ, ਜੇ ਮੈਂ ਕੋਈ ਗੁਨਾਹਗਾਰ ਹਾਂ ਤਾਂ ਮੈਨੂੰ ਨਾ ਵੋਟ ਪਾਇਓ। ਇਸ ਤੋਂ ਡੇਅਰਿੰਗ, ਇਸ ਤੋਂ ਜ਼ਿੰਮੇਵਾਰ, ਇਸ ਤੋਂ ਜਵਾਬਦੇਹ, ਇਸ ਤਰ੍ਹਾਂ ਦੀ ਮੌਜੂਦਾ ਜਿਹੜੀ ਦੇਸ਼ ਦੀ ਰਾਜਨੀਤੀ 'ਚ ਲੀਡਰਸ਼ਿਪ ਦਿਖਦੀ ਨਹੀਂ ਹੈ। ਐਗਜ਼ੈਂਪਲਰੀ ਲੀਡਰਸ਼ਿਪ ਉਹਨਾਂ ਨੇ ਅੱਜ ਸੈੱਟ ਕੀਤੀ ਹੈ ਔਰ ਸਾਨੂੰ ਤੇ ਪਹਿਲਾਂ ਹੀ ਭਰੋਸਾ ਸੀ, ਦਿੱਲੀ ਦੇ ਲੋਕ ਵੀ ਜਿਹੜਾ ਆ ਬਹੁਤ ਵੱਡੇ ਮੈਂਡੇਟ ਨਾਲ ਉਹਨਾਂ ਨੂੰ ਫੇਰ ਅਗਲੀ ਵਾਰ ਆਸ਼ੀਰਵਾਦ ਦੇ ਕੇ ਮੁੱਖ ਮੰਤਰੀ ਬਣਾਉਣਗੇ।